ਸੋਲਾਂ ਤਰੀਕ ਨੂੰ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਐਲਾਨ ਜੋ ਐਲਾਨ ਕੀਤਾ ਗਿਆ ਸੀ, ਜਿਸ ਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਜੋ ਕਿਸਾਨਾਂ ਦੇ ਹੱਕ ਦੇ ਵਿੱਚ ਸਮਰਥਨ ਦਿੱਤਾ ਗਿਆ ਸੀ। ਉੱਥੇ ਹੀ ਪੰਜਾਬ ਰੋਡਵੇ ਪਨ ਬੱਸ ਵੱਲੋਂ ਵੀ ਕਿਹੜਾ ਸਮਰਥਨ ਦਿੱਤਾ ਗਿਆ ਸੀ। ਅਸੀਂ ਇਸ ਟਾਈਮ ਖੜੇ ਹਾਂ ਜਲੰਧਰ ਦੇ ਬੱਸ ਸਟੈਂਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਕਿੱਥੇ ਇਸ ਟਾਈਮ ਰੌਣਕਾਂ ਲੱਗੀਆਂ ਹੁੰਦੀਆਂ ਸੀ, ਉੱਥੇ ਅੱਜ ਪੰਜਾਬ ਪਨ ਬੱਸ ਵੱਲੋਂ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਅੱਜ ਰਾਤ ਦੇ ਬਾਰਾਂ ਵਜੇ ਤੱਕ ਕਿਹੜੀ ਹੜਤਾਲ ਕਰ ਦਿੱਤੀ ਗਈ ਹੈ। ਕੋਈ ਵੀ ਯਾਤਰੀ ਕਿਹੜਾ ਬੱਸ ਦੇ ਵਿੱਚ ਨਹੀਂ ਸਫ਼ਰ ਕਰ ਸਕਦਾ। ਤੁਹਾਨੂੰ ਦਿਖਾ ਦਈਏ ਤਸਵੀਰਾਂ, ਇੱਥੇ ਪ੍ਰਾਈਵੇਟ ਬੱਸਾਂ ਵੀ ਕਿਹੜੀਆਂ ਉਹ ਖੜ ਚੁੱਕੀਆਂ ਹੋਈਆਂ। ਜੋ ਕਿਸਾਨਾਂ ਵੱਲੋਂ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਸੀ, ਉੱਥੇ ਕਿਹੜੇ ਪੂਰੇ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਕਿਹੜੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਸਮਰਥਨ ਜ਼ਰੂਰ ਕਿਸਾਨਾਂ ਦਾ ਦਿੱਤਾ ਗਿਆ ਸੀ। ਕਿਸਾਨਾਂ ਵੱਲੋਂ ਜੋ ਸਮਰਥਨ ਦਿੱਤਾ ਗਿਆ ਸੀ, ਉੱਥੇ ਹੀ ਅੱਜ ਕਿਹੜਾ ਜਲੰਧਰ ਦੇ ਬੱਸ ਸਟੈਂਡ ਦੇ ਉੱਤੇ ਅਸੀਂ ਇਸ ਟਾਈਮ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿੱਥੇ ਰੌਣਕਾਂ ਲੱਗੀ ਹੁੰਦੀਆਂ ਸੀ, ਇੱਥੇ ਅੱਜ ਵੀ ਕਿਹੜੀਆਂ ਬੱਸਾਂ ਉਹ ਹੜਤਾਲ ਤੇ ਆ। ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਅੱਜ ਰਾਤ ਦੇ ਬਾਰਾਂ ਵਜੇ ਤੱਕ ਕਿਹੜੀ ਹੈ ਪਨ ਬੱਸ ਔਰ ਰੋਡਵੇ ਵੱਲੋਂ ਕਿਹੜੀ ਹੜਤਾਲ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਜੋ ਪਤਾ ਲੱਗਿਆ ਜੀਐਮ ਦੇ ਨਾਲ ਅਲੱਗ-ਅਲੱਗ ਡਿਪੂਆਂ ਦੀ ਮੀਟਿੰਗ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਕਿਹੜੇ ਯਾਤਰੀ ਆ ਉਹ ਇੱਥੇ ਬੈਠੇ ਹੋਏ ਨੇ, ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। कहाँ पर जाना आपने?
अमृतसर सर।
आपको पता था आज भारत बंद का ऐलान था?
हाँ सर, बंद है।
कितने घंटे हो गए ਤੁਹਾਨੂੰ ਵੇਟ ਕਰਦੇ ਨੂੰ?
मैं सुबह आठ बजे का बैठा हूँ।
ਕੋਈ ਬੱਸ ਆਈ ਪ੍ਰਾਈਵੇਟ ਜਾਂ ਸਰਕਾਰੀ?
प्राइवेट एक ही आई है, उसके बाद कोई नहीं आई।
ਕੋਈ ਬੱਸ ਨਹੀਂ ਆਈ ਹੈਗੀ?
ना।
ਇਸ ਬਾਰੇ ਤੁਸੀਂ ਜਾਣਕਾਰੀ ਲਿੱਤੀ ਹੈਗੀ?
नहीं सर।
ਦੇਖ ਰਹੇ ਹੋ ਕਿਹੜੇ ਯਾਤਰੀ ਪਰੇਸ਼ਾਨ ਹੋਏ ਨੇ। ਆਪਾਂ ਹੋਰ ਯਾਤਰੀ ਕਿਹੜੇ ਇੱਥੇ ਬੈਠੇ ਹੋਏ ਨੇ, ਸਵੇਰ ਤੋਂ ਕਿਹੜੇ ਸਮੇਂ ਬੱਸਾਂ ਦੀ ਵੇਟ ਕੀਤੀ ਜਾ ਰਹੀ ਹੈ, ਇਸ ਬਾਰੇ ਅਸੀਂ ਗੱਲਬਾਤ ਵੀ ਕਰਦੇ ਹਾਂ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜੋਗਿੰਦਰਪਾਲ।
ਕਿਹੜੀ ਜਗ੍ਹਾ ਤੇ ਜਾਣਾ?
ਬਿਆਸ।
ਕਿੰਨੇ ਵਜੇ ਤੇ ਬੈਠੇ ਹੋਏ ਹੋ ਇੱਥੇ?
ਸਾਢੇ ਨੌ ਵਜੇ ਦੇ।
ਕੋਈ ਬੱਸ ਨਹੀਂ ਆਈ ਹੈ?
ਨਹੀਂ, ਕੋਈ ਬੱਸ ਨਹੀਂ।
ਇਸ ਬਾਰੇ ਪਤਾ ਸੀ ਅੱਜ ਭਾਰਤ ਬੰਦ ਦਾ ਐਲਾਨ ਸੀ?
ਨਹੀਂ।
ਨਹੀਂ ਪਤਾ ਸੀ। ਪੰਜਾਬ ਰੋਡਵੇ ਵੱਲੋਂ ਪਨ ਬੱਸ ਵੱਲੋਂ ਵੀ ਹੜਤਾਲ ਕੀਤੀ ਗਈ ਹੈ। ਅੱਜ ਬਾਰਾਂ ਵਜੇ ਤੋਂ ਰਾਤ ਦੇ ਬਾਰਾਂ ਵਜੇ ਤੋਂ ਲੈ ਕੇ ਅੱਜ ਰਾਤ ਦੇ ਬਾਰਾਂ ਵਜੇ ਤੱਕ ਕਿਹੜੀਆਂ ਬੱਸਾਂ ਨਹੀਂ ਵੀ ਚੱਲਣਗੀਆਂ।
ਨਹੀਂ, ਪਤਾ ਨਹੀਂ ਸੀਗਾ।
ਤੇ ਦੇਖੋ ਯਾਤਰੀ ਕਿਹੜੇ ਪਰੇਸ਼ਾਨ ਹੋ ਰਹੇ। ਮਾਤਾ ਜੀ, ਕਿੱਥੇ ਜਾਣਾ?
ਅਸੀਂ ਬਿਆਸ ਜਾਣਾ ਪੁੱਤ।
ਅੱਛਾ ਜੀ, ਪਤਾ ਸੀ ਅੱਜ ਹੜਤਾਲ ਹੈਗੀ?
ਪ- ਪਤਾ ਤੇ ਕਹਿੰਦੇ ਬੱਸਾਂ ਜਾਂਦੀਆਂ ਪਈਆਂ, ਉਹ ਸਾਡੇ ਆ ਨੀ ਬੀਬੀ।
ਹਾਂਜੀ ਹਾਂਜੀ।
ਕਹਿੰਦੇ ਬੱਸਾਂ ਆਉਂਦੀਆਂ ਪਈਆਂ, ਸੀ ਕਿ ਮੈਂ ਤਾਂ ਆਈ ਹਾਂ।
ਅੱਛਾ ਜੀ। ਤੇ ਤੁਸੀਂ ਕਿੰਨੀ ਦੇਰ ਹੋ ਗਈ ਇੱਥੇ ਆਏ ਨੂੰ?
ਹਾਂ। ਅੱਜ ਥੋੜੀ ਦੇਰ ਹੀ ਹੋਈ ਹੈ ਪੁੱਤ। ਹਾਂ। ਹਾਂਜੀ।
ਅੱਛਾ, ਤੇ ਕੋਈ ਬੱਸ ਨਜ਼ਰ ਆਈ ਹੈ ਤੁਹਾਨੂੰ?
ਹਜੇ ਕੋਈ ਨਹੀਂ ਆਈ ਪੁੱਤ।
ਪਤਾ ਕੀਤਾ ਬੱਸ ਸਟੈਂਡ ਤੋਂ ਕਿਸੇ ਕੋਲ ਬੱਸ ਆਣੀ ਹੈ?
ਨਾ ਪੁੱਤ, ਅਸੀਂ ਨਹੀਂ ਕੀਤਾ ਹਜੇ, ਐਂ ਕਿ ਕਹੀਏ ਹਜੇ ਨਹੀਂ ਕੀਤਾ।
ਜੀ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਲੋਕਾਂ ਦੇ ਨਾਲ, ਯਾਤਰੀ ਕਿਹੜੇ ਪਰੇਸ਼ਾਨ ਹੋ ਰਹੇ ਨੇ, ਸਵੇਰ ਤੋਂ ਅੱਠ ਵਜੇ ਦੇ ਬੱਸ ਸਟੈਂਡਾਂ ਤੇ ਖੜ੍ਹ- ਬੈਠੇ ਹੋਏ ਨੇ।
ਹਾਂਜੀ।
ਸਾਡੇ ਨਾਲ ਯੂਥ ਵੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਭਾਈ, ਕਿੱਥੇ ਜਾਣਾ ਤੁਸੀਂ?
ਚੰਡੀਗੜ੍ਹ।
ਚੰਡੀਗੜ੍ਹ। ਕਿੰਨੇ ਵਜੇ ਦੇ ਆਏ ਹੋ?
ਸਾਢੇ ਨੌ ਦੇ।
ਸਾਢੇ ਨੌ। ਕੋਈ ਬੱਸ ਆਈ ਹੈ?
ਕੋਈ ਵੀ ਨਹੀਂ ਹੈਗਾ।
ਕਿੰਨੀ ਦੇਰ ਹੋ ਗਈ ਹੈ ਬੈਠੇ ਨੂੰ?
ਘੰਟਾ।
ਘੰਟਾ ਹੋ ਗਿਆ ਤੇ ਕੋਈ ਬੱਸ ਨਹੀਂ ਆਈ ਹੈ?
ਕੋਈ ਨਹੀਂ ਹੈਗਾ।
ਗੱਲਬਾਤ ਕੀਤੀ ਹੈ ਬੱਸ ਵਾਲਿਆਂ ਦੇ ਨਾਲ, ਆਉਣੀ ਹੈ ਜਾਂ ਨਹੀਂ?
ਪਹਿਲਾਂ ਕੀਤੀ ਸੀ, ਕਹਿੰਦੇ ਸਾਢੇ ਗਿਆਰਾਂ ਵਜੇ ਤੱਕ ਆਊਗੀ ਬੱਸ।
ਹਾਂ ਹਾਂ।
ਆਈ ਨਹੀਂ ਹਜੇ ਤੱਕ।
ਤੁਸੀਂ ਦੇਖ ਰਹੇ ਹੋ ਕਿਹੜੇ ਯਾਤਰੀ ਪਰੇਸ਼ਾਨ ਹੋਏ ਪਏ ਨੇ। ਤੁਹਾਨੂੰ ਫਿਰ ਇੱਕ ਵਾਰ ਤਸਵੀਰਾਂ ਦਿਖਾ ਰਹੇ ਆ ਬੱਸਾਂ ਦੀਆਂ। ਤੁਸੀਂ ਦੇਖ ਰਹੇ ਹੋ ਪ੍ਰਾਈਵੇਟ ਬੱਸਾਂ ਵੀ ਕਿਹੜੀਆਂ ਖੜੀਆਂ ਹੈ, ਟੁੱਟਵੀਂ ਟੁੱਟਵੀਂ ਕਿਹੜੀ ਬੱਸ ਆ ਰਹੀ ਹੈ, ਦੋ ਦੋ ਘੰਟੇ ਬਾਅਦ ਕਿਹੜੀ ਇੱਕ ਬੱਸ ਇੱਥੇ ਪਹੁੰਚਦੀ ਹੈ। ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇੱਕ ਪਾਸੋਂ ਕਿਹੜੇ ਕਿਸਾਨ ਹੈ ਉਹ ਭਾਰਤ ਬੰਦ ਦਾ ਕਾਲ ਕੀਤੀ ਗਈ ਸੀ, ਕਿਹੜੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਭਾਰਤ ਬੰਦ ਦੇ ਐਲਾਨ ਦੇ ਵਿੱਚ ਉਹਨਾਂ ਦੇ ਨਾਲ ਸਮਰਥਨ ਦਿੱਤਾ ਗਿਆ ਤੇ ਉੱਥੇ ਹੀ ਪੰਜਾਬ ਰੋਡਵੇ ਪਨ ਬੱਸ ਵੱਲੋਂ ਵੀ ਕਿਹੜੇ ਆ ਅੱਜ ਇੱਕ ਅ, ਜੋ ਕੱਲ ਰਾਤ ਬਾਰਾਂ ਵਜੇ ਤੋਂ ਲੈ ਕੇ ਅੱਜ ਰਾਤ ਦੇ ਬਾਰਾਂ ਵਜੇ ਤੱਕ ਚੌਵੀ ਘੰਟੇ ਲਈ ਕਿਹੜੇ ਬੱਸ ਸਟੈਂਡ ਬੰਦ ਕੀਤੇ ਗਏ ਨੇ ਤੇ ਯਾਤਰੀ ਕਿਹੜੇ ਪਰੇਸ਼ਾਨ ਹੋ ਰਹੇ ਨੇ। ਕਈਆਂ ਨੂੰ ਇਹ ਹੀ ਨਹੀਂ ਪਤਾ ਸੀ ਅੱਜ ਹੜਤਾਲ ਹੈ, ਕਿਹੜੀਆਂ ਬੱਸਾਂ ਨਹੀਂ ਚੱਲਣਗੀਆਂ। ਇੱਕ ਪਾਸੋਂ ਕਿਹੜੇ ਦੁਕਾਨਦਾਰਾਂ ਵੱਲੋਂ ਵੀ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਸਮਰਥਨ ਦਿੱਤਾ ਗਿਆ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।